ਸਤਿ ਸ਼੍ਰੀ ਅਕਾਲ ਮਾਤਾ ਜੀ, ਤੁਹਾਡਾ ਨਾਮ?
ਮਨਜੀਤ ਕੌਰ।
ਕਿੱਥੋਂ ਆਏ ਤੁਸੀਂ?
ਫਿਲੌਰ।
ਅੱਛਾ, ਤੁਹਾਨੂੰ ਕੀ ਦਿੱਕਤ ਸੀਗੀ?
ਮੈਨੂੰ ਲੱਕ ਦੀ ਸੀ, ਗੋਡਿਆਂ ਦੀ ਸੀ।
ਅੱਛਾ, ਤੇ ਤੁਸੀਂ ਕਿੰਨੇ ਦਿਨ ਹੋ ਗਏ ਦਵਾਈ ਖਾਂਦੇ ਤੁਹਾਨੂੰ?
ਸਾਨੂੰ 15 ਦਿਨ ਹੋ ਗਏ।
ਤੇ ਕੀ ਫਰਕ ਪਿਆ ਤੁਹਾਨੂੰ 15 ਦਿਨਾਂ 'ਚ?
ਬਹੁਤ ਫਰਕ ਪਿਆ।
ਚੱਲਣ ਫਿਰਨ 'ਚ ਹੁਣ ਕੋਈ ਦਿੱਕਤ ਹੁੰਦੀ ਹੈ ਤੁਹਾਨੂੰ?
ਨਹੀਂ।
ਪਹਿਲਾਂ ਦਿੱਕਤ ਸੀਗੀ ਚੱਲਣ ਫਿਰਨ 'ਚ?
ਹਾਂਜੀ।
ਤੇ ਜਿਵੇਂ ਤੁਸੀਂ ਕਹਿੰਦੇ ਸੀ ਸਵੇਰੇ ਉੱਠ ਕੇ ਜਿਹੜੀ ਆ ਉਹ ਉੱਠਿਆ ਨਹੀਂ ਜਾਂਦਾ ਜਾਂ ਸੋਜ ਜ਼ਿਆਦਾ ਰਹਿੰਦੀ, ਹੁਣ ਉੱਦਾਂ ਦੀ ਕੋਈ ਦਿੱਕਤ?
ਨਹੀਂ, ਹੁਣ ਨਹੀਂ।
ਹੁਣ ਨਹੀਂ ਹੈਗੀ।
ਹੁਣ ਇਹਨਾਂ ਇੱਥੇ ਦਰਦ ਬਹੁਤ ਪੈਂਦਾ ਸੀ।
ਹਾਂਜੀ।
ਉਹ ਹੁਣ ਨਹੀਂ ਪੈਂਦਾ।
ਤੇ ਤੁਹਾਨੂੰ ਸਭ ਤੋਂ ਜ਼ਿਆਦਾ ਕਾਰਗਰ ਜਿਹੜੀ ਉਹ ਕਿਹੜੀ ਚੀਜ਼ ਲੱਗੀ? ਤੇਲ, ਜੈਲ, ਕੈਪਸੂਲ ਜਾਂ ਸਾਰੀਆਂ ਚੀਜ਼ਾਂ ਵਧੀਆ ਲੱਗੀਆਂ?
ਸਾਰੀਆਂ ਚੀਜ਼ਾਂ।
ਸਾਰੇ ਕੈਪਸੂਲ ਤੁਸੀਂ ਖਾਧੇ ਪੂਰੇ ਆਪਣੇ ਟਾਈਮ ਨਾਲ?
ਹਾਂਜੀ।
ਠੀਕ ਹੈ। ਤੇ ਹੁਣ ਤੁਸੀਂ ਅੱਜ ਹੋਰ ਦਵਾਈ ਲੈਣ ਆਏ ਫਿਰ?
ਹਾਂਜੀ।
ਤੁਹਾਨੂੰ ਕਿੱਦਾਂ ਲੱਗਾ ਕਿ ਤੁਹਾਨੂੰ ਜਿਹੜੀ ਆ ਉਹ ਫਰਕ ਪਿਆ ਇਹ ਦਵਾਈ ਖਾ ਕੇ 15 ਦਿਨਾਂ 'ਚ?
ਅੱਗੇ ਮੈਂ ਅੰਦਰ ਅੰਦਰ ਤੁਰ ਲੈਂਦੀ ਸੀ। ਹੁਣ ਮੈਂ ਅੱਧਾ ਕਿਲੋਮੀਟਰ ਸੈਰ ਕਰ ਲੈਂਦੀ। ਹੁਣ ਮੈਂ ਉੱਥੋਂ ਵੀ ਤੁਰ ਕੇ ਆਈ ਹਾਂ ਅੱਡੇ ਤੇ, ਉਹ ਲੁਧਿਆਣੇ ਵਾਲੇ ਪਾਸੇ।
ਹਾਂਜੀ।
ਮੇਰੀ ਨੂੰਹ ਕਹਿੰਦੀ ਆਟੋ ਕਰਕੇ ਆਈ। ਤੇਜ਼ ਨਹੀਂ ਤੁਰ ਹੋਇਆ, ਹੌਲੀ ਹੌਲੀ ਤੁਰ ਕੇ ਆਈ।
ਪਹਿਲਾਂ ਤੁਸੀਂ ਇੰਨਾ ਤੁਰ ਲੈਂਦੇ ਸੀਗੇ?
ਨਹੀਂ।
ਪਹਿਲਾਂ ਜਲਦੀ ਥਕਾਨ ਹੋ ਜਾਂਦੀ ਸੀ?
ਏਦਾਂ ਫੜਦੀ ਦਰਦ ਹੁੰਦਾ ਸੀ ਇੱਥੇ।
ਹਾਂਜੀ।
ਚੋਲਿਆਂ 'ਚ, ਲੱਕ ਤੇ ਵੀ।
ਤੇ ਹੁਣ?
ਹੁਣ ਮੈਂ ਠੀਕ ਹਾਂ।
ਹੁਣ ਠੀਕ ਹੈ? ਹੁਣ ਤੁਸੀਂ ਸੈਰ ਕਰਦੇ ਹੋ, ਹੁਣ ਤੁਹਾਨੂੰ ਕੋਈ ਦਰਦ ਨਹੀਂ?
ਨਹੀਂ ਨਹੀਂ।